ਚੋਰ ਆਏ ਸੀ, ਗਾਈਆਂ ਲੈ ਕੇ ਚਲੇ ਜਾਂਦੇ ਸੀ। ਜਦੋਂ ਜੂਹ ਟੱਪਦੇ ਸੀ, ਅੱਖਾਂ ਤੋਂ ਅੰਨ੍ਹੇ ਹੋ ਜਾਂਦੇ ਸੀ। ਸਾਰੀ ਰਾਤ ਹੀ ਐਂ ਕਰੀ।
ਤੇ ਬੰਦੇ ਠੀਕ ਹੁੰਦੇ ਵੀ ਵੱਡੇ ਵੱਡੇ ਡਾਕਟਰ ਫੇਲ ਹੋ ਜਾਂਦੇ।
ਹੋ ਗਏ ਜੀ।
ਪਰ ਤੁਸੀਂ ਫਿਰ ਇਹੋ ਜਿਹਾ ਤੁਹਾਨੂੰ ਕੀ ਵਾਰਾ ਵੀ ਤੁਸੀਂ?
ਇਹ ਸੰਤ ਭਾਈ ਮੋਹਰ ਸਿੰਘ ਦੀ ਸਾਡੀ ਪਿੰਡ ਜਗ੍ਹਾ ਬਣੀ ਹੋਈ ਆ।
ਅੱਛਾ ਜੀ। ਮਿੱਤਰੋ, ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਐਤਵਾਰ ਨੂੰ ਮੈਂ ਤੁਹਾਨੂੰ ਬਾਬਾ ਜੀ ਦੀ ਸੰਗਤ ਦੇ ਦਰਸ਼ਨ ਜ਼ਰੂਰ ਕਰਾਵਾਂਗਾ। ਆਹ ਦੇਖੋ ਜੀ ਮਿੱਤਰੋ, ਕੁੜੀ ਨੂੰ ਕੈਂਸਰ ਆ, ਲਾਸਟ ਸਟੇਜ ਆ, ਡਾਕਟਰ ਨੇ ਜਵਾਬ ਦਿੱਤਾ ਤੇ ਬਾਬਾ ਜੀ ਕੋਲ ਇੱਕ ਆਸ ਲੈ ਕੇ ਆਈ ਆ ਵੀ ਥੌਲਾ ਪੈ ਜੇ, ਤੇ ਮੈਂ ਕਹਿੰਦਾ ਵਾਹਿਗੁਰੂ ਕਿਰਪਾ ਜ਼ਰੂਰ ਕਰੇ ਇਸ ਬੱਚੀ ਤੇ। ਹਾਂਜੀ, ਹੁਣ ਤੁਹਾਨੂੰ ਦਿਖਾ ਦਿੰਦਾ ਸਵੇਰ 5:30 ਵਜੇ ਦਾ ਸਮਾਂ ਤੇ ਤੁਸੀਂ ਭੀੜ ਦੇਖੋ ਤੁਸੀਂ, ਮੈਂ ਖੁਦ ਹੈਰਾਨ ਆ। ਮੋਟਰਸਾਈਕਲ, ਗੱਡੀਆਂ ਸਵੇਰ 5:30 ਵਜੇ ਆਣ ਕੇ ਲੱਗ ਚੁੱਕੀਆਂ ਸੀ ਤੇ ਲਗਭਗ ਵੀ 4 ਵਜੇ ਤੋਂ ਬਾਬਾ ਜੀ ਥੌਲਾ ਪਾਉਣਾ ਸਟਾਰਟ ਕਰ ਦਿੰਦੇ ਨੇ। ਤੇ ਇਹ 5:30, 6 ਵਜੇ ਦਾ ਸਮਾਂ ਦੇਖੋ ਤੁਸੀਂ ਵੀ ਇੰਨੀ ਸੰਗਤ ਪਹੁੰਚ ਚੁੱਕੀ, ਲਗਭਗ ਵੀ 300, 350 ਬੰਦਾ ਜਿਹੜਾ ਕਿ ਆ ਚੁੱਕਿਆ ਤੇ ਜਿਨ੍ਹਾਂ ਨੂੰ ਬਾਬਾ ਜੀ ਥੌਲਾ ਪਾ ਵੀ ਚੁੱਕੇ ਆ, 150, 200 ਬੰਦਾ ਜਿਹੜਾ ਕਿ ਥੌਲਾ ਪਵਾ ਕੇ ਜਾ ਵੀ ਚੁੱਕਿਆ। ਇਸ ਤਰੀਕੇ ਨਾਲ ਬਾਬਾ ਜੀ ਕੀ ਕਰਦੇ ਵੀ ਜਦੋਂ ਸੰਗਤ ਜ਼ਿਆਦਾ ਹੋਵੇ, ਉਹਨਾਂ ਨੂੰ ਲਾਈਨਾਂ 'ਚ ਬਿਠਾ ਕੇ ਥੌਲਾ ਪਾਉਣਾ ਸਟਾਰਟ ਕਰ ਦਿੰਦੇ। ਜਿਹੜੀ ਆਪਦੀ ਐਕਚੁਅਲੀ 'ਚ ਜਗ੍ਹਾ ਹੁੰਦੀ, ਉੱਥੋਂ ਉੱਠ ਕੇ ਤੇ ਲਾਈਨਾਂ 'ਚ ਬਿਠਾ ਕੇ ਸੰਗਤ ਨੂੰ ਥੌਲਾ ਪਾਉਣਾ ਸਟਾਰਟ ਕਰ ਦਿੰਦੇ ਨੇ। ਮੇਰੇ ਹਜੇ ਵੀ ਮੰਨਣ 'ਚ ਨਹੀਂ ਆਉਂਦੀ, ਮੈਂ ਹਜੇ ਵੀ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ, ਪਰ ਜਦੋਂ ਇੱਥੇ ਪੜ੍ਹੇ ਲਿਖੇ ਸੂਝਵਾਨ ਲੋਕ ਆਏ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਜਦੋਂ ਥੌਲਾ ਪਵਾ ਕੇ ਗਏ ਨਾ ਤੇ ਸਾਡੇ 'ਚ ਇੱਕ ਅਲੱਗ ਜਿਹੀ ਐਨਰਜੀ ਫੀਲ ਹੋਈ ਸਾਨੂੰ। ਬਾਕੀ ਮੈਂ ਕੁਝ ਬਿਆਨ ਰਿਕਾਰਡ ਕੀਤੇ ਨੇ ਪੜ੍ਹੀ ਲਿਖੀਆਂ ਲੇਡੀਆਂ ਦੇ, ਉਹ ਤੁਸੀਂ ਬਿਆਨ ਸੁਣੋ ਤੇ ਉਸ ਤੇ ਵਿਚਾਰ ਕਰੋ। ਅੱਗੇ ਤੁਸੀਂ ਸੁਣੋ ਪਹਿਲਾਂ।
ਜਸਪ੍ਰੀਤ ਜੀ।
ਕਿੱਥੋਂ ਆਏ ਜੀ?
ਪਿੰਡ ਬੱਲੂਆਣੇ ਤੋਂ ਜੀ।
ਬੱਲੂਆਣੇ। ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਗਠੀਆ ਵਾ ਸੀਗੀ, ਰਸੌਲੀਆਂ ਸੀ, ਪੱਥਰੀਆਂ ਸੀ।
ਕਿੰਨੀ ਪੁਰਾਣੀ ਸੀ ਗਠੀਆ ਵਾ ਤੁਹਾਨੂੰ?
ਮੈਨੂੰ ਹੋ ਗਏ 8-7 ਸਾਲ।
ਤੇ ਕਿੰਨਾ ਚਿਰ ਹੋ ਗਿਆ ਬਾਬਾ ਜੀ ਤੋਂ ਥੌਲਾ ਪਾਉਂਦੇ?
ਮੈਨੂੰ ਜੀ ਅੱਜ ਤੀਜਾ ਥੌਲਾ ਜੀ।
ਤੀਜਾ ਥੌਲਾ?
ਹਾਂਜੀ।
ਕਿੰਨਾ ਕੁ ਫਰਕ ਲੱਗਦਾ ਜੀ?
ਮੈਨੂੰ ਜੀ ਪੂਰਾ ਜੀ, ਮੈਂ ਤਾਂ ਦਵਾਈ ਖਾਧੀ ਨਹੀਂ ਜੀ, ਪਹਿਲੇ ਥੌਲੇ ਤੇ ਨਹੀਂ ਦਵਾਈ ਖਾਧੀ।
ਅੱਛਾ ਜੀ, ਤੇ ਵੈਸੇ ਪਹਿਲਾਂ ਦਵਾਈ ਕਿੰਨੀ ਚੱਲਦੀ?
ਪਹਿਲਾਂ ਜੀ ਰੋਜ਼ ਦੀਆਂ 8 ਗੋਲੀਆਂ, 7, ਬਠਿੰਡਿਓਂ ਵੀ ਚੱਲੀ ਜਾਂਦੀ ਸੀ, ਪਿੰਡ ਚੋਂ ਵੀ, ਕਿਤੋਂ ਆਰਾਮ ਨਹੀਂ ਆਇਆ ਸੀ, ਥੌਲੇ ਵੀ ਵਾਧੂ ਪਵਾ ਲਏ ਸੀ।
ਬਿਲਕੁਲ ਸਹੀ ਆ ਤੁਸੀਂ?
ਜਮਾਂ ਸਹੀ ਹੈ ਜੀ।
ਮੈਂ ਠਾਣਾ ਸਿੰਘ ਪਿੰਡੀ ਬਲੋਚਾਂ ਤੋਂ ਹਾਂ ਜੀ।
ਪਿੰਡੀ ਬਲੋਚਾਂ ਤੋਂ?
ਹਾਂਜੀ।
ਕੀ ਪ੍ਰੋਬਲਮ ਸੀ ਬਜ਼ੁਰਗ ਤੁਹਾਨੂੰ?
ਮੈਨੂੰ ਪ੍ਰੋਬਲਮ ਸੀਗੀ ਜੀ, ਕੋਈ ਹਾਰਟ ਦੀ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ ਸੀ, ਕੋਈ ਸਰਵਾਈਕਲ ਕਹਿ ਦਿੰਦਾ ਸੀ।
ਅੱਛਾ ਜੀ।
ਆਹ ਪਾਸਾ ਸਾਰਾ ਦੁਖਣ ਲੱਗ ਜਾਂਦਾ ਸੀ।
ਅੱਛਾ ਜੀ।
ਆਹ ਜਬਾੜੇ 'ਚ ਦਰਦ ਹੋਣ ਲੱਗ ਜਾਂਦਾ ਸੀ, ਬਾਂਹ 'ਚ ਹੋਣ ਲੱਗ ਜਾਂਦਾ।
ਅੱਛਾ ਜੀ।
ਮੈਨੂੰ 15 ਦਿਨ ਹੋ ਗਏ ਆਉਂਦੇ ਨੂੰ।
ਇੱਥੇ?
ਇੱਥੇ, ਹਾਂ, ਬਾਬੇ ਦੇ ਥੌਲੇ ਭਥੂਲੇ ਪਵਾਏ ਆ।
ਕਿੰਨੇ ਥੌਲੇ ਪਵਾ ਲਏ ਜੀ?
ਥੌਲੇ 8-10 ਪਵਾ ਲਏ ਹੋਣੇ ਆ ਜੀ।
ਤੇ ਦਵਾਈ ਚੱਲਦੀ ਸੀ ਪਹਿਲਾਂ ਕੋਈ?
ਦਵਾਈ ਚੱਲਦੀ ਹੈ ਜੀ, ਦਵਾਈ ਹੁਣ ਮੈਂ ਘਟਾ ਤੀ।
ਘਟਾ ਤੀ। ਫਰਕ ਕਿੰਨਾ ਕੁ ਲੱਗਦਾ?
ਮੈਨੂੰ ਫਰਕ ਇਉਂ ਲੱਗਦਾ ਜੀ, ਮੈਨੂੰ ਜਿਵੇਂ 75% ਫਰਕ ਪੈ ਗਿਆ ਹੁੰਦਾ।
75। ਕਿਹੜੀ ਜਗ੍ਹਾ ਤੋਂ ਆਏ ਆ ਜੀ?
ਅਸੀਂ ਫਿਰੋਜ਼ਪੁਰ ਆਏ।
ਫਿਰੋਜ਼ਪੁਰ। ਕੀ ਨਾਂ ਜੀ ਤੁਹਾਡਾ?
ਹਰਵਿੰਦਰ ਸਿੰਘ।
ਹਾਂਜੀ?
ਹਰਵਿੰਦਰ ਸਿੰਘ ਜੀ।
ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਇਹ ਗੁਰਦੇ ਫੇਲ ਹੋਏ।
ਗੁਰਦੇ ਫੇਲ ਆ?
ਹਾਂਜੀ। ਹੁਣ ਉਹ ਗੁਰਦੇ ਫੇਲ ਹੋਏ ਸੀ ਤੇ ਰੋਟੀ ਪਾਣੀ ਨਹੀਂ ਪਾਈਦਾ ਸੀ।
ਅੱਛਾ।
ਫਿਰ ਇੱਥੇ ਆਉਣ ਲੱਗ ਪਏ, ਥੌਲੇ ਪਾਉਣ ਲੱਗ ਪਏ ਜਦੋਂ।
ਅੱਛਾ।
ਉਸ ਤੋਂ ਬਾਅਦ ਹੁਣ 10-10 ਰੋਟੀਆਂ ਖਾ ਲੈਂਦੀਆਂ।
ਅੱਛਾ, ਤੇ ਡਾਇਲਸਿਸ?
ਡਾਇਲਸਿਸ ਅਜੇ ਹੁੰਦੀ ਪਈ ਹੈ।
ਹੁੰਦੀ ਹੈ, ਕਿੰਨੇ ਚਿਰ ਬਾਅਦ ਹੁੰਦੀ ਹੈ?
ਇਹ 10 ਦਿਨ ਹੁੰਦੀ ਹੈ।
ਅੱਗੇ ਕਿੰਨਾ ਚਿਰ ਹੁੰਦੀ ਸੀ ਅੱਗੇ?
ਅੱਗੇ 8 ਦਿਨ ਹੀ ਕਰਾ ਲਈ ਦੀ ਸੀ, ਹੁਣ 10 ਦਿਨ ਬਾਬਾ ਕਹਿੰਦੇ ਵੀ ਘਟਦੇ ਵੀ ਜਿਹੜਾ ਟੈਸਟ ਕਰਾਏ ਵੀ ਹੁਣ ਘੱਟ, ਜਿਹੜਾ ਕ੍ਰੈਟੀਨਿਨ ਉਹ ਘਟ ਗਿਆ।
ਅੱਛਾ, ਅੱਛਾ। ਡਾਇਲਸਿਸ ਕਿੱਥੋਂ ਕਰਾਉਣੇ ਤੁਸੀਂ?
ਡਾਇਲਸਿਸ ਬਠਿੰਡਾ ਜੀ।
ਬਠਿੰਡਿਓਂ।
ਮੇਰਾ 50% ਫਰਕ।
50% ਫਰਕ ਲੱਗਦਾ ਤੁਹਾਨੂੰ? ਸ਼ੋਰ?
ਹਾਂਜੀ।
ਅੱਛਾ, ਲੱਗਦਾ ਵੀ ਠੀਕ ਹੋ ਜਾਓਗੇ ਵਧੀਆ?
ਹਾਂਜੀ ਹਾਂਜੀ। ਕਿਉਂ?
ਬਾਕੀ ਮਿੱਤਰੋ, ਜਦੋਂ ਇਹਨਾਂ ਦੀਆਂ ਮੈਂ ਗੱਲਾਂ ਸੁਣੀਆਂ ਤੇ ਇਹ ਕਹਿੰਦਾ ਵੀ ਮੈਂ ਤਾਂ ਹੌਸਲੇ ਦੇ ਵਿੱਚ ਆ, ਥੌਲਾ ਪਾਉਣ ਤੋਂ ਬਾਅਦ ਕਹਿੰਦਾ ਸਾਡੇ 'ਚ ਇੱਕ ਅਲੱਗ ਜਿਹੀ ਐਨਰਜੀ ਫੀਲ ਹੁੰਦੀ ਆ। ਤੇ ਬਾਕੀ ਤੁਹਾਨੂੰ ਉਹ ਜਗ੍ਹਾ ਦਿਖਾਉਣੀ ਜਿੱਥੇ ਐਕਚੁਅਲੀ 'ਚ ਬਾਬਾ ਥੌਲਾ ਪਾਉਂਦੇ ਨੇ, ਤੇ ਇੱਕ ਤੁਹਾਨੂੰ ਸੱਚੇ ਭਗਤ ਨਾਲ ਮਿਲਾਉਣੇ ਆ ਜਿਨ੍ਹਾਂ ਦਾ ਕਿ ਬਾਬਾ ਜੀ ਨੇ ਬਹੁਤ ਸਵਾਰਿਆ, ਤੇ ਅੱਗੇ ਉਹਨਾਂ ਦੀ ਗੱਲਬਾਤ ਸੁਣੋ ਜਿਹੜਾ ਕਿ ਉਹਨਾਂ ਦੀ ਹਾਲ ਦੀ ਘੜੀ ਵਿੱਚ ਸੇਵਾ ਵੀ ਕਰ ਰਹੇ ਨੇ। ਹਾਂ ਬਾਈ ਗਗਨੇ, ਕੀ ਹਾਲ ਆ?
ਵਧੀਆ ਜੀ।
ਕਿੰਨਾ ਚਿਰ ਹੋ ਗਿਆ ਬਾਬਾ ਜੀ ਸੇਵਾ ਕਰਦੇ?
ਮੈਨੂੰ ਵੀਰੇ 1 ਤਰੀਕ ਤੋਂ ਆਇਆ ਸੀਗਾ ਮੈਂ ਪਿਛਲੇ ਮਹੀਨੇ।
ਅੱਛਾ।
ਤੇ ਮੈਨੂੰ ਸਵਾ ਕੁ ਮਹੀਨਾ ਹੋ ਚੱਲਿਆ ਜੀ।
ਤੇ ਫਿਰ ਬਾਬਾ ਦੇ ਲੜ ਹੀ ਆ?
ਹਾਂਜੀ।
ਕਿਵੇਂ ਬਾਬਾ ਨੇ ਕਿਵੇਂ ਕਿਰਪਾ ਕੀਤੀ?
ਮੈਂ ਜੀ ਦੁਬਈ ਗਿਆ ਸੀਗਾ, ਮੈਂ ਉੱਥੇ ਫਸ ਗਿਆ ਸੀਗਾ ਜੀ।
ਅੱਛਾ।
ਉੱਥੇ ਮੈਨੂੰ ਪਾਸਪੋਰਟ ਬਾਬਾ, ਮੇਰੀ ਮੰਮੀ ਦੇ ਉੱਤੇ ਹੀ ਬਾਬਾ ਜੀ ਨੇ ਥੋਲਾ ਪਾਇਆ ਸੀਗਾ।
ਅੱਛਾ।
ਤੇ ਉਹਨਾਂ ਨੇ ਮੇਰਾ ਪਾਸਪੋਰਟ ਕਢਾ ਕੇ ਦਿੱਤਾ। ਉਹ ਜਿੱਦੇ ਪਾਸਪੋਰਟ ਨਿਕਲਿਆ, ਮੈਂ ਅਗਲੇ ਦਿਨ ਹੀ ਆ ਕੇ ਇੱਥੇ ਮੱਥਾ ਟੇਕਿਆ, ਬਾਬੇ ਦੇ ਪੈਰੀ ਆ ਕੇ ਡਿੱਗ ਪਿਆ। ਪਹਿਲੇ ਥੋਲੇ 'ਚ ਮੈਂ ਇੱਥੇ ਆ ਗਿਆ ਸੀਗਾ।
ਉੱਥੇ ਕੀ ਗੱਲ ਬਣ ਗਈ ਸੀ ਕਿ ਨਹੀਂ ਨਿੱਜੀ ਆ?
ਉੱਥੇ ਜੀ ਕੰਪਨੀ ਸੀਗੀ, ਕੰਪਨੀ ਦੇ ਵਿੱਚ ਵੀਜ਼ਾ ਨਹੀਂ ਲੱਗਦਾ ਪਿਆ ਸੀ।
ਅੱਛਾ।
ਹਾਂਜੀ।
ਵੀ ਖਰਚਾ ਹੋ ਗਿਆ, ਫਸ ਗਿਆ ਉੱਥੇ।
ਹਾਂਜੀ। ਹਾਂਜੀ।
ਤੇ ਕਦੋਂ ਕਿੱਥੇ ਕਿੰਨਾ ਚਿਰ ਹੋ ਗਿਆ ਡਿਊਟੀ ਕਰਦੇ ਨੂੰ ਲਗਭਗ?
ਮੈਨੂੰ ਸਵਾ ਮਹੀਨਾ ਹੋ ਚੱਲਿਆ ਜੀ।
ਹਾਂਜੀ, ਸੰਗਤ ਜ਼ਿਆਦਾ ਹੋਣ ਕਰਕੇ ਬਾਬਾ ਜੀ ਨੇ ਨੀਂਹ ਰੱਖਤੀ ਸ਼ੈੱਡ ਦੀ, ਕਿਉਂਕਿ ਇੱਕ ਬਾਰਿਸ਼ ਦਾ ਮੌਸਮ ਆ, ਉੱਤੋਂ ਬਾਰਿਸ਼ ਕਾਫੀ ਹੋ ਰਹੀ ਹੈ, ਤੇ ਇਸ ਕਰਕੇ ਉਹ ਕਹਿੰਦੇ ਵੀ ਜਲਦ ਤੋਂ ਜਲਦ ਜਿਹੜਾ ਕਿ ਸ਼ੈੱਡ ਤਿਆਰ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਪਿੰਡ ਮਹਿਮੋਆਣਾ।
ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਤਹਿਸੀਲ ਜ਼ਿਲ੍ਹਾ। ਮੇਰੇ ਨਾਲ ਸੀਗੀ ਬੈਕ ਦੀ।
ਅੱਛਾ ਜੀ।
ਤੇ ਚੱਕਰ ਆਉਂਦੇ ਸੀ।
ਅੱਛਾ ਜੀ।
ਤੇ ਬਾਕੀ ਸ਼ੂਗਰ ਸੀ।
ਅੱਛਾ ਜੀ।
ਇਸ ਕਰਕੇ ਮੈਂ ਵੀਡੀਓ ਵੇਖੀ ਬਾਬਾ ਜੀ ਦੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਆਉਣ ਲੱਗ ਗਏ ਇੱਥੇ।
ਤੇ ਕਿੰਨੇ ਥੌਲੇ ਹੋ ਗਏ ਤੁਹਾਨੂੰ?
ਤਿੰਨ ਥੌਲੇ।
ਤੇ ਕਿੰਨਾ ਕੁ ਫਰਕ ਲੱਗਦਾ ਬਾਬਾ ਜੀ ਕੋਲ?
ਮਤਲਬ ਕਹਿਣ ਦਾ ਮੈਂ ਤਾਂ ਨਾ ਵੀ ਫਰਕ ਆਪਦੇ ਆਪ 'ਚ ਇਹ ਲੱਗਦਾ ਵੀ ਕੁਛ ਨਾ ਕੁਛ ਹੋਇਆ, ਜਾ ਕੇ ਤਸੱਲੀ ਹੋਈ ਹੈ।
ਅੱਛਾ ਜੀ।
ਹਾਂ, ਕਿਉਂਕਿ ਜਾਨ ਜੀ ਆਈ ਆ, ਹੌਸਲਾ ਸਾਰਾ, ਕਿਉਂਕਿ ਇੱਥੇ ਜਦੋਂ ਸੰਗਤ ਆਉਂਦੀ ਆ ਨਾ, ਜਦੋਂ ਦੇਖਦੇ ਆ, ਸੁਣਦੇ ਆ, ਫਿਰ ਪਤਾ ਲੱਗਦਾ ਵੀ ਕੀ ਹੈ ਇੱਥੇ।
ਜਾਨ ਜੀ ਆਈ ਆ, ਹੌਸਲਾ ਅੱਛਾ ਜੀ।
ਹਾਂ, ਬਾਕੀ ਅਸੀਂ ਕੋਈ ਵਡਿਆਈ ਅਸੀਂ ਵਡਿਆਈ ਨਹੀਂ ਕਰਦੇ।
ਤੁਸੀਂ ਮੰਨਦੇ ਸੀ ਪਹਿਲਾਂ, ਮੰਨਦੇ ਸੀ ਥੌਲੇ ਥੂਲਿਆਂ 'ਚ?
ਅਸੀਂ ਤਾਂ ਮੰਨਦੇ ਤਾਂ ਇਉਂ ਵੀ ਗੁਰੂ ਮਹਾਰਾਜ ਨੂੰ ਮੰਨਦੇ, ਤੇ ਜਿੱਥੇ ਬਾਬਾ ਜੀ ਹੁੰਦੇ ਉੱਥੇ, ਜੇ ਕੋਈ ਦੂਜਾ ਚੇਲਾ ਚ ਉਧਰ ਨਹੀਂ, ਉਹ ਨਹੀਂ ਮੰਨਦੇ ਅਸੀਂ।
ਤੇ ਕੋਈ ਲੈਂਦੇ ਦਿੰਦੇ ਆ ਕੋਈ?
ਨਾ ਨਾ, ਕੁਛ ਨਹੀਂ, ਕੁਛ ਨਹੀਂ। ਆਪਦੀ ਸ਼ਰਧਾ ਤੁਹਾਡੇ ਕੋਲੇ ਜੋ ਮਰਜ਼ੀ ਕਰਦੇ, ਕੋਈ ਇੱਥੇ ਮੰਗ ਨਹੀਂ ਕੋਈ ਇਹਨਾਂ ਦੀ। ਸਭ ਤੋਂ ਵੱਡੀ ਗੱਲ ਹੈ ਵੀ ਨਾਲ ਬਾਕੀ ਤੁਹਾਨੂੰ ਮੈਂ ਇੱਕ ਬੇਨਤੀ ਕਰਦਾ ਵੀ ਕਿਸੇ ਕਿਸਮ ਦਾ ਦੂਜਾ ਚੱਕਰ ਨਹੀਂ ਪਾਉਣਾ ਵੀ ਤੁਸੀਂ ਆਹ ਕਰਨਾ ਜਾ ਕੇ ਉਹ ਕਰਨਾ, ਉੱਥੇ ਆਹ ਲਾਉਣਾ, ਨਾ, ਇਸ ਗੱਲ ਤੋਂ ਰਹਿਤ ਹੈ।
ਸੰਤੁਸ਼ਟ 100%। ਜੀ। ਕੀ ਨਾਮ ਹੈ ਜੀ ਆਪਣਾ?
ਰਾਜਵੀਰ ਸਿੰਘ।
ਤੇ ਕਿੰਨੇ ਚਿਰ ਤੋਂ ਆ ਰਹੇ ਜੀ ਇੱਥੇ?
ਮੈਨੂੰ ਦੂਜੀ ਵਾਰੀ ਆਇਆ ਇੱਥੇ ਮੈਂ। ਮੈਨੂੰ ਡਿਸਕ ਪ੍ਰੋਬਲਮ ਸੀ, ਮੈਂ ਹੁਣ 50% ਠੀਕ ਆ ਅੱਗੇ ਨਾਲੋਂ।
50%?
ਹਾਂਜੀ।
ਦਵਾਈ ਚੱਲਦੀ ਵੈਸੇ?
ਹੁਣ ਕੋਈ ਦਵਾਈ ਨਹੀਂ ਚੱਲਦੀ।
ਤੇ ਇਕੱਲੇ ਹੀ ਆਉਣੇ ਕਿ ਨਾਲ ਕੋਈ?
ਨਹੀਂ, ਨਾਲ ਵਾਈਫ ਹੈ, ਉਹਨੂੰ ਗਠੀਆ, ਉਹ ਵੀ ਠੀਕ ਹੈ।
ਉਹ ਵੀ ਠੀਕ ਆ। ਉਹਦਾ ਕਿੰਨਾ ਥੋੜਾ ਜੀ?
ਉਹਨਾਂ ਦਾ ਵੀ ਦੂਜੇ ਹੀ ਹੈ।
ਦੂਜੇ ਹੀ ਆ। ਦਵਾਈ ਦੂਈ ਉਹਨਾਂ ਦੀ ਬੰਦ ਆ?
ਨਹੀਂ, ਉਹਨਾਂ ਉਹ ਤਾਂ ਚੱਲਦੀ ਉਹਨਾਂ ਦੀ ਘਟ ਗਈ ਦਵਾਈ, ਪਰ ਮੈਂ ਜਮਾਂ ਨਹੀਂ ਲਈ।
ਵੀ ਐਂ ਸੰਤੁਸ਼ਟ ਆ ਤੁਸੀਂ ਬਿਲਕੁਲ?
ਜਮਾਂ ਪੂਰੇ ਜੀ। ਇੱਥੇ ਦੌਲਾ ਪਿੰਡ ਹੈ ਜੀ ਮੇਰਾ।
ਕਿਹੜੀ ਜਗ੍ਹਾ
ਇੱਥੇ ਸਵੇਰੇ 4 ਵਜੇ ਤੋਂ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ, ਰਾਤ ਦੇ 11 11 ਵਜੇ ਤੱਕ।
11 ਵੱਜ ਜਾਂਦੇ।
ਕੋਈ ਆਪਣੇ ਰਿਲੇਟਿਵ ਨੇ ਸੀ।
ਅੱਛਾ ਜੀ।
ਉਹਨਾਂ ਨੂੰ ਗਲ 'ਚ ਇਹਦੀ ਕਹਿ ਲਓ ਟਿਊਮਰ ਕਹਿ ਲਓ।
ਅੱਛਾ ਜੀ।
ਹਾਂ, ਬਹੁਤ ਪ੍ਰੋਬਲਮ ਸੀ ਤੇ ਉਹਨਾਂ ਨੂੰ ਮੈਂ ਇੱਥੋਂ ਬਾਬਾ ਜੀ ਤੋਂ ਥੌਲੇ ਪਵਾਏ ਤੇ ਉਹ ਅੱਜ ਮੇਰਾ ਖਿਆਲ ਵੀ 60% ਠੀਕ ਆ, ਤੇ ਹੋਰ ਜਦੋਂ ਦੋ ਥੌਲੇ ਪੈ ਗਏ ਤੇ ਆਪੇ ਨਾਲੇ ਆਪਦਾ ਬਾਬਾ ਜੀ ਜੋ ਹੁਕਮ ਲਾਉਣਗੇ ਸੇਵਾ ਕਰਨਗੇ ਆ ਕੇ।
ਅੱਛਾ ਜੀ।
ਇੰਨਾ।
ਮੋਹਾਲੀ।
ਹਾਂ, ਮੋਹਾਲੀ ਰਹਿੰਦੇ।
ਮੋਹਾਲੀ 'ਚ ਦੋ ਮਰੀਜ਼ ਠੀਕ ਕੀਤੇ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਬਾ ਜੀ, ਫਿਰ ਸੰਗਤ ਵੱਧ ਗਈ ਹੈ ਤੇ ਮੈਨੇਜ ਕਰਨਾ ਥੋੜਾ ਜਿਹਾ ਔਖਾ ਨਹੀਂ ਹੋਇਆ ਪਿਆ?
ਔਖਾ ਤਾਂ ਹੈਗਾ ਹੀ।
ਅੱਛਾ ਜੀ। ਬਾਬਾ ਜੀ, ਫਿਰ ਰੋਟੀ ਖਾਣ ਦਾ ਕਦੋਂ ਟਾਈਮ ਲੱਗਦਾ ਸੀ?
ਸੰਜੋਗ। ਰੋਟੀ ਕੱਲ 4 ਵਜੇ ਖਾਧੀ, 4:30 ਵਜੇ ਸੁਬਾਹ ਦੀ।
ਅੱਛਾ ਜੀ।
ਟਾਈਮ ਹੀ ਨਹੀਂ ਦਿੱਤਾ ਸੰਗਤ ਨੇ ਉੱਠਣ ਦਾ।
ਅੱਛਾ ਜੀ।
ਹਾਂਜੀ, ਬਹੁਤ।
ਬਾਬਾ ਜੀ, ਕਿੱਥੋਂ ਤੁਹਾਨੂੰ ਇਹ ਵਾਰਾ ਹੋਇਆ ਵੀ ਤੁਸੀਂ ਥੌਲੇ ਪਾ ਦਿੰਨੇ ਆ? ਇੱਕ ਚਲੋ ਦਾਤੀ ਆ, ਇੱਕ ਕਿਸਾਨ ਦੇ ਕੰਮ ਆਉਣ ਵਾਲੀ ਚੀਜ਼ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਵੀ ਇਹੋ ਜਿਹਾ ਕੀ ਉਹਦੇ ਵਿੱਚ ਤੁਸੀਂ ਯਾਨੀ ਕਿ ਕਰਦੇ ਜੇ ਵੀ ਜਿਹੜੀ ਸੰਗਤ, ਹੁਣ ਮੈਂ ਤਾਂ ਖੁਦ ਹੈਰਾਨ ਆ ਇਹਨਾਂ ਦੇ ਬਿਆਨ ਸੁਣ ਕੇ ਤੇ ਹੋਰ ਵੀ ਮੈਂ ਦੋ ਚਾਰ ਬੀਬੀਆਂ ਦੇ ਬਿਆਨ ਸੁਣੇ, ਮੈਨੂੰ ਤਾਂ ਐਂ ਲੱਗਦਾ ਸੀ ਵੀ ਥੌਲਿਆਂ ਨਾਲ ਕਿੱਥੇ ਬੰਦੇ ਠੀਕ ਹੁੰਦੇ, ਵੀ ਵੱਡੇ ਵੱਡੇ ਡਾਕਟਰ ਫੇਲ ਹੋ ਜਾਂਦੇ।
ਹਾਂਜੀ। ਹੋ ਗਈ ਜੀ।
ਪਰ ਤੁਸੀਂ ਫਿਰ ਇਹੋ ਜਿਹਾ ਤੁਹਾਨੂੰ ਕੀ ਵਾਰਾ ਵੀ ਤੁਸੀਂ?
ਇਹ ਸੰਤ ਭਾਈ ਮੋਹਰ ਸਿੰਘ ਦੀ ਸਾਡੀ ਪਿੰਡ ਜਗ੍ਹਾ ਬਣੀ ਹੋਈ ਆ।
ਅੱਛਾ ਜੀ।
ਸੰਤ ਭਾਈ ਮੋਹਰ ਸਿੰਘ ਕੋਲ ਗਾਈਆਂ ਹੁੰਦੀਆਂ ਸੀ।
ਅੱਛਾ ਜੀ।
ਉਹ ਨਾ ਚੋਰ ਆਏ ਸੀ, ਗਾਈਆਂ ਲੈ ਕੇ ਚਲੇ ਜਾਂਦੇ ਸੀ।
ਅੱਛਾ ਜੀ।
ਜਦੋਂ ਜੂਹ ਟੱਪਦੇ ਸੀ, ਅੱਖਾਂ ਤੋਂ ਅੰਨੇ ਹੋ ਜਾਂਦੇ ਸੀ। ਸਾਰੀ ਰਾਤ ਹੀ ਐਂ ਕਰੀ ਗਏ ਚੋਰ, ਖੀਰੀ ਗਾਈਆਂ ਛੱਡ ਕੇ ਭੱਜ ਗਏ ਉਹ ਚੋਰ।
ਅੱਛਾ, ਭੱਜ ਗਏ।
ਹਾਂਜੀ।
ਜਦੋਂ ਪਿੰਡ ਦੀ ਜੂਹ ਟੱਪਣੀ ਅੰਨੇ ਹੋ ਜਾਣ।
ਉਹ ਅੰਨੇ ਹੋ ਜਾਂਦੇ, ਜਦੋਂ ਪਿੰਡ 'ਚ ਲਿਆਉਂਦੇ ਸੀ ਉਦੋਂ ਦਿਸਣ ਲੱਗ ਜਾਂਦਾ ਸੀ।
ਅੱਛਾ ਅੱਛਾ।
ਹਾਂਜੀ, ਉਹ ਮੈਂ ਸੇਵਾ ਇੰਦਰ ਖਾਤੇ ਕਰਦਾ ਸੀ ਪਹਿਲਾਂ ਮੁਕਤਸਰ ਸਾਹਿਬ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਗਾਈਆਂ ਦੀ ਸੇਵਾ ਕਰਦਾ ਸੀ।
ਅੱਛਾ ਜੀ।
ਜਦੋਂ ਮੈਂ ਸ਼ਹਿਰ ਜਾਣਾ, ਪੱਠੇ ਪਾ ਦਿੰਦੇ ਆ।
ਅੱਛਾ ਜੀ।
ਠੀਕ ਹੈ ਜੀ। 2023 ਦੇ ਵਿੱਚ ਸਾਬਕਾ ਸਰਪੰਚ ਦਰਸ਼ਨ ਸਰਪੰਚ ਦੇ ਘਰੇ ਲੱਗਿਆ ਸੀ ਮੈਂ।
ਅੱਛਾ ਜੀ।
ਇੱਕ ਸਰਗਾਣੇ ਦਾ ਮੁੰਡਾ ਰੰਗ ਕਾਲਾ ਕਾਲਾ ਸੀ।
ਅੱਛਾ ਜੀ।
ਅਸੀਂ ਉਹਨੂੰ ਆਖਿਆ ਵੀ ਆਪਾਂ ਨਾ ਰੇਹੜੀ ਪਾਈਏ ਮੋਟਰਸਾਈਕਲ ਦੇ, 500 ਤੁਸੀਂ ਪਾਓ, 500 ਮੈਂ ਪਾਉਣਾ, ਮੇਰਾ ਮੋਟਰਸਾਈਕਲ ਨਾ ਭਜਾ ਕੇ ਲੈ ਜਾਏ।
ਅੱਛਾ।
ਮੈਂ ਡਰਦਾ ਸੀ ਵੀ ਗੱਟੇ ਲੱਦ ਲੈਂਦਾ ਸੀ ਤੇ ਗਾਈਆਂ ਨੂੰ ਪੱਠੇ ਪਾਉਣ ਜਾਂਦਾ ਸੀ, ਮਗਰ ਮੋਟਰਸਾਈਕਲ ਦਾ ਧਿਆਨ ਰੱਖਣਾ ਪੈਂਦਾ ਸੀ।
ਡਰਦਾ ਸੀ। ਅੱਛਾ ਜੀ, ਅੱਛਾ।
ਉਹਨੂੰ ਨਾਲ ਮੈਂ ਪਿੰਡ ਦੇ ਭੋਲਾ ਸਿੰਘ, ਅਜੀਤ ਸਿੰਘ ਦਾ ਮੁੰਡਾ ਸੀ ਉਹ, ਘੁਮਿਆਰ ਸਿੱਖ ਸੀ ਉਹ।
ਅੱਛਾ। ਅੱਛਾ ਜੀ।
ਤੇ ਉਹ ਨਾ ਵੀ ਉਹਨਾਂ ਕੋਲੇ ਮੈਂ ਗਿਆ, ਰੇਹੜੀ ਮੰਗਣ ਗਿਆ ਸੀ। ਸਾਰੀ ਗੱਲ ਤੁਹਾਨੂੰ ਦੱਸੂਗਾ। ਰੇਹੜੀ ਮੰਗਣ ਗਿਆ, ਮੈਂ ਕਿਹਾ ਮੈਨੂੰ ਰੇਹੜੀ ਦੇ ਦਿਓ ਮੋਟਰਸਾਈਕਲ ਮੈਂ ਹੁੱਕ ਲੱਗੀ ਆਪਣੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਤੇ ਉਹ ਆਂਦਾ ਵੀ ਰੇਹੜੀ ਦਾ ਕੀ ਕਰਨਾ? ਮੈਂ ਕਿਹਾ ਇਸ ਤਰ੍ਹਾਂ ਕਰਕੇ ਅਸੀਂ ਗਾਈਆਂ ਦੀ ਸੇਵਾ ਕਰਨੀ। ਉਹ ਆਂਦਾ ਟਰੈਕਟਰ ਟਰਾਲੀ ਮੇਰਾ ਹੋਇਆ ਕਰੂਗਾ, ਤੁਸੀਂ ਪਿੰਡ 'ਚੋਂ ਸਹਿਯੋਗ ਲਓ।
ਅੱਛਾ।
ਜਦੋਂ ਮੈਂ ਉੱਥੇ ਮੋਟਰਸਾਈਕਲ 'ਤੇ ਲੈ ਕੇ ਤੇ ਸਾਬਕਾ ਸਰਪੰਚ ਜਿਹੜਾ ਹੁਣ ਬਣਿਆ, ਨਵਾਂ ਹੁਣ ਬਣਿਆ ਇਸ ਤੇ, ਉਹਨਾਂ ਦਾ ਬਜ਼ੁਰਗ ਨੂੰ ਨਾਲ ਲੈ ਕੇ ਅਸੀਂ ਪਿੰਡ ਪਿੰਡ ਜਾ ਕੇ ਵੀ ਜਾ ਕੇ ਗਲੀਆਂ ਜਾ ਕੇ ਗਰਾਈ ਇਕੱਠੀ ਸ਼ੁਰੂ ਕਰਤੀ, ਤੂੜੀ ਇਕੱਠੀ ਕਰ ਲਈ।
ਠੀਕ ਹੈ ਜੀ।
12,000 ਰੁਪਈਏ ਪਹਿਲਾਂ, 5,000 ਰੁਪਈਆ ਆਪਦੇ ਕੋਲੋਂ ਸ਼ੁਰੂ ਤੋਂ ਆਪਦੇ ਕੋਲੋਂ ਪਾਇਆ ਸੀ।
ਅੱਛਾ।
800 ਰੁਪਈਆ ਸਾਨੂੰ ਗਰਾਈ ਹੋਈ ਸੀ ਪਿੰਡ 'ਚ ਪਹਿਲਾਂ ਗੁਰੂ 800, ਝੂਠ ਨਹੀਂ ਮਾਰਨਾ।
800 ਰੁਪਇਆ। ਅੱਛਾ, ਝੂਠ ਨਹੀਂ।
5,000 ਅਸੀਂ ਆਪਦੇ ਕੋਲੋਂ ਪਾਇਆ ਸੀ।
ਅੱਛਾ।
ਦੂਜੀ ਵਾਰ ਸਾਨੂੰ ਹੋਈ ਸੀ 12,000 ਰੁਪਈਆ ਪਿੰਡ 'ਚ ਗਰਾਈ।
12,000, ਠੀਕ ਹੈ ਜੀ।
ਐਂਤੀ ਹੋਈ ਸਾਨੂੰ 15,000 ਰੁਪਈਆ ਤੀਜੀ ਵਾਰ।
15,000 ਹਰ। ਅੱਛਾ ਜੀ।
ਹਾਂਜੀ, ਇੱਕ ਅਸੀਂ ਗੁੜ ਲੈਂਦੇ ਸੀ, ਨਾਲ ਬਿਸਕੁਟ ਲੈਂਦੇ ਸੀ, ਹਰਾ ਚਾਰਾ ਅਸੀਂ 15,000 ਦਾ ਮੁੱਲ ਲੈਂਦੇ ਸੀ।
ਅੱਛਾ ਜੀ। ਮੁੱਲ ਲਈ।
ਮੁੱਲ ਲੈ ਕੇ ਇਸੇ ਦਰਬਾਰ 'ਤੇ ਮੇਰੇ ਕੋਲ ਵੀਡੀਓ ਪਈ ਹੈ, ਤੁਹਾਨੂੰ ਦਊਂਗਾ ਮੈਂ।
ਹਾਂਜੀ।
ਇੱਥੇ ਢੇਰੀ ਕਰ ਲੈਂਦੀ, ਸਾਰੀ ਸੰਗਤ ਆ ਕੇ ਮੇਰੇ ਨਾਲ ਰਲਾਉਂਦੀ ਸੀ।
ਅੱਛਾ।
ਲੋਹੜੀ ਵਾਲੇ ਦਿਨ ਅਸੀਂ ਰਲਾਉਂਦੇ ਹਾਂ, ਇਸ਼ਨਾਨ ਵਾਲੇ ਦਿਨ ਅਸੀਂ ਪਾ ਕੇ ਆਉਂਦੇ ਹਾਂ।
ਪਾ ਕੇ ਆਉਣਾ।
ਪਾਉਣੇ ਉਹਨਾਂ ਨੂੰ ਹੈ ਜਿਹੜੇ ਬੇਸਹਾਰੇ ਪਸ਼ੂ ਗਲੀਆਂ 'ਚ, ਕੱਲੀ ਕੱਲੀ ਗਲੀ 'ਚ ਜਾ ਕੇ ਅਸੀਂ ਪਾ ਕੇ ਆਉਣਾ।
ਗਲੀਆਂ 'ਚ। ਪਾ ਕੇ
ਹਾਂ, ਬਿਸਕੁਟ ਕੁੱਤਿਆਂ ਵਾਸਤੇ ਸੀ, ਗੁੜ ਅਸੀਂ ਗਾਈਆਂ ਨੂੰ ਜਿਹੜੇ ਠੰਡ 'ਚ ਬੈਠੀਆਂ ਉਹਨਾਂ ਨੂੰ ਚਾਰਦੇ ਸੀ।
ਚਲੋ ਉਹ ਤਾਂ ਠੀਕ ਹੈ, ਪਰ ਤੁਹਾਨੂੰ ਆਵਾਜ਼
ਆਵਾਜ਼ ਵੀ ਇਸੇ ਤਰ੍ਹਾਂ ਵੱਜੀ ਜੇ ਸੰਗਤਾਂ ਦੀ ਗਊ ਦੀ ਸੇਵਾ ਕੀਤੀ, ਸੰਤ ਭਾਈ ਮੋਹਰ ਸਿੰਘ ਨੇ ਮੈਨੂੰ ਵਰ ਦਿੱਤਾ।
ਵਰ ਦਿੱਤਾ।
ਮੈਂ ਤਾਂ ਆਪ ਕਾਰਪੈਂਟਰ ਦਾ ਕੰਮ ਕਰਦਾ ਸੀ, ਬਹੁਤ ਠੇਕੇਦਾਰੀ ਵਧੀਆ ਮੇਰੀ ਚੱਲਦੀ ਸੀ, ਪਰ ਜਦੋਂ ਮਹਾਰਾਜ ਨੇ ਵਰ ਦੇਣਾ, ਕਿਤੋਂ ਵਰ ਦਿੰਦਾ।
ਪਹਿਲਾ ਤੁਹਾਡੇ ਕੋਲੇ ਜਿਹੜਾ ਵੀ ਪਹਿਲੀ ਸੰਗਤ ਕਿਹੜੀ ਸੀ ਜਿਹੜੀ ਤੁਹਾਡੇ ਤੋਂ ਠੀਕ ਹੋਈ, ਤੁਹਾਨੂੰ ਕੋਈ ਯਾਦ ਹੋਵੇ?
ਪਹਿਲੀ ਸੰਗਤ ਇਸ ਤਰ੍ਹਾਂ ਹੀ ਰੰਡੇ ਰੋਡੇ ਪਿੰਡ ਸੀ, ਗੁਰਦਿਆਲ ਸਿੰਘ ਸੀ ਉਹਦਾ ਨਾਮ, ਜ਼ਿਮੀਂਦਾਰ ਸੀ। ਮੈਂ ਉੱਥੋਂ ਮਾਘੀ ਵਾਲੇ ਦਿਨ ਤੋਂ ਬਾਅਦ ਮੈਂ ਉੱਥੇ ਥੌਲੇ ਪਾ ਕੇ ਆਉਂਦਾ ਵੀ ਮੇਰਾ ਨਾਲ ਲੋਈ ਭਿੱਜ ਜਾਂਦੀ, ਸਾਰੇ ਲੀੜੇ ਭਿੱਜ ਜਾਂਦੇ ਸੀ ਮੇਰੇ।
ਅੱਛਾ ਅੱਛਾ
ਜੋ ਮੈਂ ਉਹਨਾਂ ਨੇ ਮੈਨੂੰ ਨਾ ਹੀਟਰ ਦੇਣਾ, ਹੀਟਰ ਨਾਲ ਮੇਰੇ ਲੀੜੇ ਸੁਕਾ ਦੇਣੇ। ਮੈਂ ਉੱਥੇ ਇੱਕ ਮਹੀਨਾ ਉੱਥੇ ਥੌਲਾ ਪਾਉਂਦਾ ਰਿਹਾ, ਮੋਟਰਸਾਈਕਲ ਜਾ ਕੇ ਸੁਬਾਹ 6 ਵਜੇ ਜਾਂਦਾ ਸੀ, 8 ਵਜੇ ਨੂੰ ਆ ਕੇ ਮੈਂ ਕੰਮ ਤੇ ਲੱਗ ਜਾਂਦਾ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਜੱਸਿਆਂ ਨੇ ਫੋਨ ਮਾਰਿਆ, ਤੁਹਾਡੇ ਪਿੰਡ ਬਾਬਾ ਆਉਂਦਾ। ਜੱਸਿਆਂ ਨੇ ਸਾਡੇ ਪਿੰਡ ਫੋਨ ਆਇਆ। ਉਦੋਂ ਤਾਂ ਬਾਬੇ ਦਾ ਦਿਨ ਗਾਂਹ ਫਿਰ ਹੌਲੀ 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 ਘਰੇ ਸ਼ੁਰੂ ਕਰਦੇ।
ਹੌਲੀ ਹੌਲੀ ਫਿਰ ਤੁਸੀਂ ਘਰੇ
ਮੈਂ ਤੁਰਦਾ ਫਿਰਦਾ ਥੌਲਾ ਪਾਉਂਦਾ, ਜਿਹਨੇ ਆਖਤਾ ਨਾ, ਜਿਵੇਂ ਡਾਕਟਰ ਦਵਾਈ ਨਹੀਂ ਦਿੰਦਾ, ਇਸੇ ਤਰ੍ਹਾਂ ਜਿਹਦੀ ਦਾਤੀ ਉੱਥੇ ਜਾ ਕੇ ਥੌਲਾ ਪਾਇਆ ਜਾਂਦਾ ਸੀ, ਪਰ ਖੁਰ ਜਾਂਦਾ ਸੀ ਮੇਰਾ।
ਥੌਲਾ ਫਿਰ ਇਹ ਦਾਤੀ ਨਾਲ ਹੀ ਪਾਉਣਾ ਤੁਸੀਂ? ਇਹ ਦਾਤੀ ਨਾਲ ਕੀ ਮਤਲਬ ਕਿ ਇਹਦਾ ਵਿੱਚ ਕੀ ਰੋਲ ਹੁੰਦਾ ਜੀ?
ਇਹ ਤਾਂ ਮਾਲਕ ਦੇ ਪਤਾ ਹੈ, ਮਾਲਕ ਨੂੰ ਪਤਾ, ਮੈਨੂੰ ਨਹੀਂ ਪਤਾ।
ਮਾਲਕ ਮਾਲਕ ਨੇ ਆਵਾਜ਼ ਦਿੱਤੀ, ਤੁਸੀਂ ਹੱਥ 'ਚ ਫੜ ਲਈ ਤੇ, ਹੈਨਾ? ਚਲੋ ਮਿਹਰਬਾਨੀ ਬਾਬਾ ਜੀ।
ਮਹਾਰਾਜ ਚੜ੍ਹਦੀ ਕਲਾ।
ਤੇ ਸ਼ੁਕਰੀਆ।
ਸ਼ੁਕਰੀਆ ਜੀ। ਠੀਕ ਹੈ।
ਤਾਂ ਮਿੱਤਰੋ, ਸਾਰਿਆਂ ਦੇ ਬਿਆਨ ਸੁਣਨ ਤੋਂ ਬਾਅਦ ਮੈਨੂੰ ਤਾਂ ਆਪ ਕਿਤੇ ਨਾ ਕਿਤੇ ਵਿਸ਼ਵਾਸ ਜਿਹਾ ਹੋਣ ਲੱਗ ਗਿਆ। ਮੈਂ ਕਿਹਾ ਯਾਰ ਵੀ ਵਾਕਈ ਬਾਬੇ ਨੇ ਡਾਕਟਰਾਂ ਨੂੰ ਫੇਲ ਕਰ ਰੱਖਿਆ, ਹਨਾ। ਤਾਂ ਜਿਹੜੇ ਕਹਿੰਦੇ ਆ ਵੀ ਸਾਨੂੰ ਬਈ ਇੱਕ ਪੋਜ਼ੀਟਿਵ ਫੀਲਿੰਗ ਆਉਂਦੀ ਆ ਆਣ ਕੇ, ਅਸੀਂ ਬਿਮਾਰ ਆ, ਜਦੋਂ ਬਾਬਾ ਜੀ ਥੌਲਾ ਪਾ ਦਿੰਦੇ ਆ, ਸਾਨੂੰ ਇੱਕ ਆਸ ਜਾਗ ਜਾਂਦੀ ਹੈ ਕਿ ਸਾਨੂੰ ਠੀਕ ਹੋ ਜਾਂਦੀ। ਬਾਕੀ ਤੁਸੀਂ ਦੱਸੋ ਜੀ, ਰੱਬ ਦੀਆਂ ਕਰਮਾਤਾਂ ਨੇ ਬਾਈ।